ਹਾਂਜੀ, ਬਹੁਤ ਹੀ ਪਿਆਰੀ ਵੀਡੀਓ ਆਈ ਹੈ ਸਾਹਮਣੇ। ਦੇਖੋ, ਇੱਕ ਭਰਾ ਆਪਣੀ ਭੈਣ ਦੀ ਡੋਲੀ ਕਿਵੇਂ ਤੋਰ ਰਹੇ ਆ। ਦੇਖੋ ਕਿਵੇਂ ਵਿਚਾਰੇ ਉਹ ਵਿਛੋੜਾ ਪੈ ਰਿਹਾ ਦੋਨਾਂ ਦੇ ਵਿੱਚ, ਕਿਵੇਂ ਰੋ ਰਹੇ ਆ। ਇਹ ਭਰਾ ਬਹੁਤ ਹੀ ਆਪਣੀ ਭੈਣ ਨੂੰ ਪਿਆਰ ਕਰਦੇ ਆ। ਦੇਖੋ ਕਿਵੇਂ ਸਾਰੇ ਭਰਾ ਰੋ ਰਹੇ ਆ। ਦੇਖੋ ਵੀਡੀਓ ਦੇ ਵਿੱਚ ਵੀਡੀਓ ਦੇ ਵਿੱਚ ਹੁਣ ਦੇਖੋ ਡੋਲੀ ਤੁਰ ਗਈ ਆ ਤੇ ਉਦੋਂ ਬਾਅਦ ਭਰਾ ਦੇਖੋ ਇਹ ਆ ਭੰਗੜਾ ਪਾਉਣ ਲੱਗ ਪਿਆ। ਲਓ ਜੀ, ਆਹ ਆ ਦੇਖੋ ਭੈਣ ਤੇ ਭਰਾ ਦਾ ਪਿਆਰ। ਇਹ ਵੀਡੀਓ ਸੀਗੀ ਹਾਸੇ ਵਾਲੀ। ਸੋ ਸਾਰੇ ਦੇਖ ਕੇ ਦੱਸਿਓ ਕਿੱਦਾਂ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਕਿੱਦਾਂ ਲੱਗੀ ਵੀਡੀਓ ਤੁਹਾਨੂੰ। ਪਰ ਇਮੋਸ਼ਨਲ ਵੀ ਬਹੁਤ ਹੈ ਵੀਡੀਓ। ਸਤਿ ਸ੍ਰੀ ਅਕਾਲ ਜੀ।
ਇਸ ਵੀਡੀਓ ਵਿੱਚ ਦੱਸਿਆ ਗਿਆ ਆ ਕਿ ਅੱਜ ਦੇ ਭਰਾ ਕਿਵੇਂ ਨਾਲੇ ਉਹ ਰੀਲਾਂ ਬਣਾਉਂਦੇ ਆ ਤੇ ਕਿਵੇਂ ਵੀ ਉਹ ਬਾਅਦ ਦੇ ਵਿੱਚ ਰੀਲ ਬਣਾ ਕੇ ਆਪਣੇ ਨੈੱਟ ਦੇ ਉੱਪਰ ਪਾਉਂਦੇ ਆ। ਪਰ ਇਮੋਸ਼ਨਲ ਵੀ ਵੀਡੀਓ ਬਹੁਤ ਜ਼ਿਆਦੀ ਆ, ਜਦੋਂ ਇੱਕ ਭੈਣ ਦੀ ਡੋਲੀ ਤੁਰਦੀ ਆ ਤੇ ਫਿਰ ਵੀਰਾ ਕਿਵੇਂ ਹੰਝੂ ਵਹਾਉਂਦਾ। ਪਰ ਇਹ ਨਹੀਂ ਆ, ਵੀਰਾਂ ਨੇ ਇਹ ਵੀਡੀਓ ਬਣਾਈ ਆ, ਇੱਕ ਰੀਲ ਬਣਾਉਣ ਲਈ ਬਣਾਈ ਸੀਗੀ, ਪਰ ਵਿਆਹ ਸੱਚੀ ਹੋਇਆ, ਪਰ ਬਾਅਦ ਚੋਂ ਰਾਹੀ ਬਣਾਈ ਨਹੀਂ ਰੀਲ ਆ। ਬਹੁਤ ਹੀ ਫਨੀ ਵੀਰ ਆ ਸਾਡੇ ਇਹ। ਸੋ ਬਹੁਤ ਹੀ ਵਧੀਆ ਵੀਡੀਓ ਸੀ। ਸਤਿ ਸ੍ਰੀ ਅਕਾਲ ਜੀ।